ਆਪਾਂ ਟਰੈਕਟਰ ਬਾਰੇ ਗੱਲ ਨਹੀਂ ਕਰਨੀ, ਅੱਜ ਦੀ ਵੀਡੀਓ 'ਚ ਗੱਲ ਕਰਨੀ ਆ ਇਹਦੇ ਉੱਪਰ ਲੱਗੇ ਮਿਊਜ਼ਿਕ ਸਿਸਟਮ ਬਾਰੇ। ਬੜੀ ਵੱਡੀ ਗੱਲ ਜੀ।
ਹਾਂਜੀ ਹਾਂਜੀ।
ਇਹ ਗੱਲ ਜਿਹੜੀ ਆ ਮੇਰੇ ਹਲਕ ਤੋਂ ਉਤਰਦੀ ਨਹੀਂ ਆ। ਇੰਨੇ ਪੈਸੇ ਤੇ ਲੱਗ ਕਿੱਦਾਂ ਗਏ? ਮਤਲਬ ਇੱਥੇ ਜੇ ਆਪਾਂ ਡੇਢ ਦੋ ਲੱਖ ਲਾਈਏ ਤੇ ਸ਼ਮਸ਼ੇਰ ਵਿੱਚ ਆਪਾਂ ਵਧੀਆ ਮਿਊਜ਼ਿਕ ਸਿਸਟਮ ਜਿਹੜਾ ਲਾ ਸਕਦੇ ਆ।
ਹਾਂਜੀ
ਇਹ ਬੇਸਾਂ ਕਿੱਥੋਂ ਇੰਪੋਰਟ ਹੋਈਆਂ, ਕਿੰਨੀਆਂ ਬੇਸਾਂ ਲੱਗੀਆਂ, ਕਿਹੜੀ ਕਿਹੜੀ ਕੰਪਨੀ ਦੀਆਂ ਲੱਗੀਆਂ, ਕਿੰਨੇ ਇਹਦੇ ਵਿੱਚ ਐਂਪ ਲੱਗੇ ਆ ਜੋ ਇਸ ਸਿਸਟਮ ਨੂੰ ਚਲਾਉਂਦੇ ਆ, ਤੇ ਐਂਪ ਦੇ ਨਾਲ ਹੋਰ ਕਿਹੜੀ ਚੀਜ਼ ਲੱਗੀ ਆ ਜੋ ਵੋਇਸ ਨੂੰ ਕਲੀਅਰ ਕਰਦੀ ਆ, ਕਿੰਨੇ ਸਪੀਕਰ ਲੱਗੇ ਤੇ ਹੁੱਡ ਤੇ ਸੀਲਿੰਗ, ਸਾਰੀ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ।
ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੇਰੇ ਪਿੱਛੇ ਲੱਗਾ ਆ ਜੌਨ ਡੀਅਰ ਤਰਵੰਜਾ ਦਸ, ਪਰ ਅੱਜ ਦੀ ਵੀਡੀਓ ਵਿੱਚ ਆਪਾਂ ਟਰੈਕਟਰ ਦੀ ਗੱਲ ਨਹੀਂ ਕਰਨੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਇਹਦੇ ਉੱਪਰ ਲੱਗੇ ਮਿਊਜ਼ਿਕ ਸਿਸਟਮ ਦੀ, ਕਿਉਂਕਿ ਇਹ ਮਿਊਜ਼ਿਕ ਸਿਸਟਮ ਦੀ ਗੱਲ ਅੱਜ ਵੀਡੀਓ ਤਾਂ ਕਰ ਰਹੇ ਆ ਕਿਉਂਕਿ ਇਹ ਮਿਊਜ਼ਿਕ ਸਿਸਟਮ ਜਿਹੜਾ ਆ ਬਹੁਤ ਸਪੈਸ਼ਲ ਆ। ਤੇ ਸਪੈਸ਼ਲ ਕਿਵੇਂ ਆ, ਸਾਰੀ ਵੀਡੀਓ ਦੇਖਿਓ ਤਾਂ ਤੁਹਾਨੂੰ ਇੱਕ ਇੱਕ ਚੀਜ਼ ਦਾ ਪਤਾ ਲੱਗੂਗਾ ਕਿ ਇਹ ਮਿਊਜ਼ਿਕ ਸਿਸਟਮ ਵਿੱਚ ਕੀ ਖਾਸੀਅਤ ਆ, ਇਹਦੀਆਂ ਕੀ ਕੁਆਲਿਟੀਆਂ ਨੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਮਿਊਜ਼ਿਕ ਸਿਸਟਮ ਬਾਰੇ ਸਾਰੀ ਜਾਣਕਾਰੀ ਲੈਂਦੇ ਆ ਸਰਦਾਰ ਰਵਿੰਦਰ ਸਿੰਘ ਹੁਣਾਂ ਕੋਲ। ਰਵਿੰਦਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਠਾਕ ਹੋ? ਰਵਿੰਦਰ ਸਿੰਘ, ਮਿਊਜ਼ਿਕ ਸਿਸਟਮ ਲੱਗਾ ਤੁਹਾਡਾ ਬਹੁਤ ਵਧੀਆ ਤੇ ਬੜਾ ਹੈਵੀ।
ਹਾਂਜੀ।
ਸਭ ਤੋਂ ਪਹਿਲਾਂ ਇਹ ਦੱਸਿਓ ਕਿ ਇਹ ਮਿਊਜ਼ਿਕ ਸਿਸਟਮ ਲੱਗਾ ਕਿੰਨੇ ਦਾ ਹੈ?
ਇਹ ਸੱਤ ਲੱਖ ਲੱਗ ਗਿਆ ਉੱਤੇ ਸਿਸਟਮ ਤੇ।
ਸੱਤ ਲੱਖ ਬੜੀ ਵੱਡੀ ਗੱਲ ਜੀ।
ਹਾਂਜੀ ਹਾਂਜੀ।
ਪੱਕੀ ਗੱਲ ਆ?
ਬਿਲਕੁਲ ਬਿਲਕੁਲ ਪੱਕੀ।
ਸੱਤ ਲੱਖ ਮੇਰੇ ਹਲਕ ਤੋਂ ਵੈਸੇ ਉਤਰਦਾ ਨਹੀਂ ਵੀ ਟਰੈਕਟਰ ਤੇ ਇੰਨੇ ਪੈਸੇ ਜਿਹੜੇ ਲਾ ਦੇਣੇ।
ਹਾਂਜੀ। ਬਿਲਕੁਲ ਜੀ।
ਸੱਤ ਲੱਖ ਦੇ ਵਿੱਚ ਲੱਗਾ ਕੀ ਕੀ ਹੈ, ਆਪਾਂ ਗਿਣਤੀ ਮਿੰਤੀ ਕਰ ਲਈ ਵੀ ਸੱਤ ਲੱਖ ਤੇ ਕਿਵੇਂ ਲੱਗ ਗਿਆ।
ਹਾਂਜੀ ਹਾਂਜੀ। ਆਹ ਦੋ ਬੇਸਾਂ ਲੱਗੀਆਂ ਸਨਡਾਊਨ ਦੀਆਂ, ਐਨ ਐਸ ਵੀ ਫੋਰ ਏਟੀਨ ਅਠਾਰਾਂ ਇੰਚੀ ਆ ਇਹ।
ਅੱਛਾ,
ਤੇ ਉੱਪਰ ਵਾਲੀਆਂ ਕਿੱਕਰ ਦੀਆਂ ਕਿਊ ਕਲਾਸ ਮਾਡਲ ਆ, ਇਹ ਆਪਣਾ ਪੰਦਰਾਂ ਇੰਚੀ ਹੈ।
ਠੀਕ ਹੈ। ਇਹ ਜਿਹੜੀਆਂ ਚਾਰੇ ਬੇਸਾਂ ਨੇ ਇਹ ਲਈਆਂ ਕਿੱਥੋਂ ਨੇ?
ਹਾਂਜੀ। ਇਹ ਅਮਰੀਕਾ ਤੋਂ ਲਿਆਂਦੀਆਂ।
ਮਤਲਬ ਇਹ ਇੰਪੋਰਟ ਹੋਈਆਂ ਵਾ ਅਮਰੀਕਾ ਤੋਂ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇੰਪੋਰਟ ਹੋਈਆਂ।
ਤੇ ਇਹ ਜਿਹੜੀਆਂ ਬਾਈ ਥਰੂ ਕੋਰੀਅਰ ਕੀਤੀਆਂ ਕਿ ਜਾਂ ਆਪ ਲੈ ਕੇ ਆਏ?
ਥੱਲੇ ਵਾਲੀਆਂ ਬਾਈ ਕੋਰੀਅਰ ਕੀਤੀਆਂ ਆ, ਉੱਪਰ ਵਾਲੀਆਂ ਆਪ ਹੀ ਲੈ ਆਂਦੀਆਂ। ਥੱਲੇ ਵਾਲੀਆਂ ਦਾ ਭਾਰ ਜ਼ਿਆਦਾ ਆ।
ਅੱਛਾ, ਮਤਲਬ ਇਹ ਜਿਹੜੀਆਂ ਚਾਰੇ ਬੇਸਾਂ ਨੇ ਇਹ ਅਮਰੀਕਾ ਤੋਂ ਇੰਪੋਰਟ ਹੋਈਆਂ, ਤੇ ਇਹਦੇ ਨਾਲ ਐਂਪ ਕਿੰਨੇ ਲੱਗੇ ਆ?
ਹਾਂਜੀ ਹਾਂਜੀ, ਹੈਵੀ ਜ਼ਿਆਦਾ ਹੈ। ਹਾਂਜੀ ਹਾਂਜੀ। ਇਹਦੇ ਬੇਸਾਂ ਦੇ ਨਾਲ ਦੋ ਐਂਪ ਆ।
ਅੱਛਾ ਜੀ,
ਇਹ ਥੱਲੇ ਵਾਲੀਆਂ ਦਾ ਇੱਕ ਐਂਪ ਵੱਖਰਾ ਹੈ, ਉੱਪਰ ਵਾਲੀਆਂ ਦਾ ਵੱਖਰਾ ਹੈ ਇੱਕ ਐਂਪ, ਤੇ ਬਾਕੀ ਦੋ ਐਂਪ ਸਪੀਕਰਾਂ ਨੂੰ ਲੱਗੇ, ਟੋਟਲ ਚਾਰ ਐਂਪ ਆ।
ਠੀਕ ਹੈ, ਚਾਰ ਐਂਪ ਆ।
ਹਾਂਜੀ।
ਠੀਕ ਹੈ ਜੀ। ਤੇ ਐਂਪ ਤੋਂ ਇਲਾਵਾ ਇਹਦੇ ਵਿੱਚ ਹੋਰ ਕੁਝ ਲੱਗਾ ਹੈ?
ਹਾਂਜੀ, ਡੀ ਐਸ ਪੀ ਲੱਗੀ ਆ ਬਾਨਵੇਂ ਸੌ।
ਡੀ ਐਸ ਪੀ ਬਾਨਵੇਂ ਸੌ।
ਹਾਂਜੀ ਹਾਂਜੀ।
ਮੇਰੇ ਖਿਆਲ 'ਚ ਬਹੁਤ ਘੱਟ ਲੋਕ ਆ ਜਿਹੜੇ ਡੀ ਐਸ ਪੀ ਲਾਉਂਦੇ ਆ।
ਹਾਂਜੀ ਹਾਂਜੀ, ਬਹੁਤ ਰੇਅਰ ਆ ਇਹ, ਮਿਲਦੀ ਨਹੀਂ ਗੀ।
ਅੱਛਾ, ਤਾਂ ਤੁਸੀਂ ਫਿਰ ਕਿੱਥੋਂ ਲਈ ਡੀ ਐਸ ਪੀ?
ਇਹ ਨਵੇਂ ਸ਼ਹਿਰੋਂ ਆਟੋ ਲੈਂਡ ਵਾਲਾ ਵੀਰ ਆ ਨਾ, ਉਹਨਾਂ ਨੇ ਲੈ ਕੇ ਦਿੱਤੀ ਸੀ।
ਹਾਂ ਹਾਂ। ਅੱਛਾ, ਤੇ ਡੀ ਐਸ ਪੀ ਕਿੰਨੇ ਕੁ ਦੀ ਆਈ ਇਹ?
ਹਾਂਜੀ ਹਾਂਜੀ। ਇਹ ਸੱਠ ਸੱਤਰ ਦੇ ਲਾਗੇ ਪੈ ਗਈ ਸਾਨੂੰ।
ਮਤਲਬ ਸੱਠ ਸੱਤਰ ਹਜ਼ਾਰ ਦੀ, ਹੈਨਾ?
ਹਾਂਜੀ ਹਾਂਜੀ। ਹਾਂਜੀ।
ਤੇ ਡੀ ਐਸ ਪੀ ਦਾ ਫੰਕਸ਼ਨ ਕੀ ਰਹਿੰਦਾ ਆ?
ਇਹ ਫ੍ਰੀਕੁਐਂਸੀਆਂ ਸੈੱਟ ਕਰ ਸਕਦੇ ਉਹਦੇ ਤੇ, ਕੁਆਲਿਟੀ ਬਹੁਤ ਆ ਮਿਊਜ਼ਿਕ ਦੀ ਵਾਧੀ ਉਹਦੇ ਨਾਲ, ਬਹੁਤ ਜ਼ਿਆਦਾ ਫਰਕ ਹੈ।
ਅੱਛਾ, ਮਤਲਬ ਸਾਊਂਡ ਕੁਆਲਿਟੀ ਜਿਹੜੀ ਆ ਹੋਰ ਵਧੀਆ ਹੋ ਜਾਂਦੀ ਆ,
ਹਾਂਜੀ ਹਾਂਜੀ।
ਕਿਉਂਕਿ ਐਡੇ ਵੱਡੇ ਸਿਸਟਮ ਦੇ ਵੌਇਸ ਜਿਹੜੀ ਆ ਉਹਨੂੰ ਕਲੀਅਰ ਕਰਨ ਵਾਸਤੇ ਡੀ ਐਸ ਪੀ ਤੇ ਲਾਉਣੀ ਜ਼ਰੂਰੀ ਆ।
ਹਾਂਜੀ ਹਾਂਜੀ ਹਾਂਜੀ, ਆਵਾਜ਼ ਦਾ ਫਿਰ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੇ ਉਹ ਉਹ ਤੋਂ ਬਿਨਾਂ ਚਲਾਈਏ, ਆਵਾਜ਼ ਥੋੜ੍ਹੀ ਲੋ ਹੁੰਦੀ ਹੈ।
ਅੱਛਾ, ਤੇ ਬੇਸਾਂ ਲੱਗੀਆਂ ਆ, ਠੀਕ ਹੈ ਜੀ।
ਹਾਂਜੀ
ਉੱਪਰ ਜਿਹੜੇ ਸਪੀਕਰ ਲੱਗੇ ਨੇ ਉਹ ਫਿਰ ਉਹ ਵੀ ਇੰਪੋਰਟ ਹੋਏ ਆ ਕਿ ਜਾਂ ਉਹ ਇੱਥੋਂ ਲਏ ਆ?
ਹਾਂਜੀ। ਨਹੀਂ, ਇਹ ਇੱਥੋਂ ਲਏ ਆ, ਨਵੇਂ ਸ਼ਹਿਰੋਂ ਲਵਾਏ ਆ ਆਟੋ ਲੈਂਡ ਵਾਲੇ ਕੋਲ।
ਤੇ ਬੇਸਾਂ ਦਾ ਜਿਹੜਾ ਆ ਲਗਭਗ ਕਿੰਨੇ ਕੁ ਦੀ ਬੇਸ ਜੇ ਆਪਾਂ ਮੰਨ ਸਕਦੇ ਹਾਂ?
ਬੇਸ ਇਹ ਇੱਧਰ ਦੇ ਹਿਸਾਬ ਨਾਲ ਥੱਲੇ ਵਾਲੀਆਂ ਡੇਢ ਕੁ ਲੱਖ ਦੀਆਂ ਆ, ਇੱਕ ਬੇਸ ਡੇਢ ਦੀ ਆ, ਮਤਲਬ ਤਿੰਨ 'ਚ ਥੱਲੇ ਵਾਲੀਆਂ ਪਈਆਂ।
ਅੱਛਾ, ਤੇ ਇੱਕ ਚੀਜ਼, ਜਦੋਂ ਇੰਨੇ ਪੈਸੇ ਤੁਸੀਂ ਮੰਮੀ ਡੈਡੀ ਨੂੰ ਦੱਸਿਆ ਵੀ ਅਸੀਂ ਸੱਤ ਲੱਖ ਰੁਪਏ ਦਾ ਸਿਸਟਮ ਲਾਤਾ ਆ, ਉਹਨਾਂ ਕਿਹਾ ਨਹੀਂ ਕੁਝ?
ਹਾਂਜੀ ਹਾਂਜੀ। ਹਾਂਜੀ। ਨਹੀਂ, ਇਹ ਸੇਵਿੰਗ ਕੀਤੀ ਹੈ ਮੈਂ, ਸਾਲ ਸਾਲ ਇੱਕ ਮੈਂ ਵੱਖਰੇ ਵਿੱਚੋਂ ਮਤਲਬ ਆਪਣੀ ਇਨਕਮ ਦੇ ਰੱਖੇ ਆ ਪੈਸੇ, ਫਿਰ ਜਾ ਕੇ ਸਿਸਟਮ ਲਵਾਇਆ।
ਜਿੰਨੇ ਭੈਣ ਭਰਾ ਵੀਡੀਓ ਨੂੰ ਦੇਖ ਰਹੇ ਆ, ਇੱਕ ਗੱਲ ਮੈਂ ਤੁਹਾਡੇ ਨਾਲ ਕਲੀਅਰ ਕਰਦਾ, ਕਿਉਂਕਿ ਕਮੈਂਟ ਬਹੁਤ ਆਉਣੇ ਆ, ਇਹ ਮੈਨੂੰ ਪਤਾ ਆ ਕਿ ਇੰਨੇ ਪੈਸੇ ਲਾਉਣ ਦੀ ਕੀ ਲੋੜ ਆ ਜਾਂ ਇੰਨੇ ਪੈਸੇ ਟਰੈਕਟਰ ਤੇ ਕਿਉਂ ਖਰਚਣੇ ਆ, ਵੇਸਟ ਆਫ ਮਨੀ ਕਈਆਂ ਨੇ ਕਹਿਣਾ, ਬੜੇ ਤਰ੍ਹਾਂ ਦੇ। ਤੁਸੀਂ ਜਿੰਨੇ ਭੈਣ ਭਰਾ ਵੇਖ ਰਹੇ ਤੁਹਾਨੂੰ ਪਤਾ ਹੀ ਆ ਕਿ ਕਮੈਂਟ ਬੜੇ ਆਉਂਦੇ ਆ। ਪਰ ਇੱਕ ਗੱਲ ਮੈਂ ਜਿਹੜੀ ਤੁਹਾਡੇ ਨਾਲ ਕਲੀਅਰ ਕਰਦਾ ਕਿ ਰਵਿੰਦਰ ਸਿੰਘ ਹੁਣੀ ਅਮਰੀਕਾ ਰਹਿੰਦੇ ਆ ਤੇ ਜਿੰਨਾ ਇਹ ਪੈਸਾ ਕਮਾਉਂਦੇ, ਮੰਥਲੀ ਜਿੰਨੀ ਇਨਕਮ ਹੁੰਦੀ ਆ, ਉਹਦੇ ਚੋਂ ਹਜ਼ਾਰ ਡਾਲਰ ਆਪਣੇ ਸ਼ੌਂਕ ਪੂਰੇ ਕਰਨ ਵਾਸਤੇ ਜਿਹੜੇ ਵੱਖਰੇ ਰੱਖਦੇ ਆ। ਕਿਉਂ ਜੀ ਰਵਿੰਦਰ, ਇਦਾਂ ਹੀ ਆ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਇਹਦਾ ਮਤਲਬ ਜੇ ਆਪਾਂ ਇਹਦੀ ਗੱਲ ਕਰੀਏ ਸਿਸਟਮ ਦੀ, ਸੱਤ ਲੱਖ ਰੁਪਈਆ ਆਪਣਾ ਲੱਗਾ ਹੈ ਨਾ, ਮਤਲਬ ਤੈਨੂੰ ਸਾਲ ਲੱਗਾ ਆ ਵੀ ਜਿਹੜਾ ਇਕੱਠਾ ਕੁੱਠਾ ਕਰਦੇ ਆ, ਹੈਨਾ?
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ।
ਮਤਲਬ ਇੱਕਦਮ ਨਹੀਂ ਆ ਵੀ ਆਪਾਂ ਆਏ ਤਾਂ ਸੱਤ ਲੱਖ ਖਰਚਤਾ, ਉਹਦੇ ਵਾਸਤੇ ਪਹਿਲਾਂ ਇੱਕ ਸਾਲ ਪਲੈਨਿੰਗ ਕੀਤੀ ਕਿ ਨਾਲ ਸੇਵਿੰਗ ਕੀਤੀ ਤੇ ਫਿਰ ਜਾ ਕੇ ਆਪਾਂ ਇੱਥੇ ਸਿਸਟਮ ਲਾਇਆ।
ਹਾਂਜੀ, ਬਿਲਕੁਲ ਜੀ ਜੀ।
ਇਹਦੇ ਜਿੱਡੀਆਂ ਭਾਰੀਆਂ ਬੇਸਾਂ ਨੇ, ਸਪੀਕਰ ਲੱਗੇ ਨੇ ਨਾਲ, ਇਹਦਾ weight ਕਿੰਨਾ ਕੁ ਹੋ ਸਕਦਾ ਆ?
Weight ਇਹਦਾ ਕੁਇੰਟਲਾਂ 'ਚ ਹੀ ਆ, ਦੋ ਤਿੰਨ ਕੁਇੰਟਲ ਹੋਊਗਾ ਸਾਰਾ weight।
ਮਤਲਬ ਬੇਸਾਂ ਦਾ, ਸਪੀਕਰ ਦਾ, ਹੁੱਡ ਦਾ ਤੇ ਸਾਰੇ boxes ਦਾ,
ਹਾਂਜੀ ਹਾਂਜੀ। ਆ you pipe ਜਿਹੜਾ ਇਹ ਨੋਰਮਲ ਨਹੀਂਗਾ ਲੱਗਾ, ਇਹ ਆਪ ਬਣਵਾਇਆ ਆਟੋ ਲੈਂਡ ਦੇ ਵੀਰ ਨੇ ਆਪ ਬਣਾ ਕੇ ਦਿੱਤਾ।
ਮਤਲਬ ਤਿੰਨ ਕੁਇੰਟਲ ਆਪਾਂ ਮੰਨ ਕੇ ਚੱਲ ਸਕਦੇ ਹਾਂ weight।
ਹਾਂਜੀ ਹਾਂਜੀ, ਤਿੰਨ ਤੋਂ।
ਅੱਛਾ, ਉਹਦੇ ਵਾਸਤੇ you pipe ਜਿਹੜਾ ਲੱਗਾ ਆ, ਇਹ you pipe ਕਿੱਥੋਂ ਬਣਾਇਆ?
ਹਾਂਜੀ, ਇਹ ਆਟੋ ਲੈਂਡ ਵਾਲੇ ਵੀਰ ਨੇ ਬਣਾ ਕੇ ਦਿੱਤਾ ਆ, ਆਪਣਾ ਆਪ ਆਪ ਤਿਆਰ ਕਰਾਇਆ ਇਹ।
ਇਹ ਇਹ ਨਾਰਮਲ you ਤੇ ਲੱਗਦਾ ਨਹੀਂ।
ਨਹੀਂ ਨਹੀਂ, ਇਹ ਨਾ ਆਪਣਾ ਟਰਾਲੀਆਂ 'ਚ ਗਾਡਰ ਵਰਤਦੇ ਨਾ ਜਿਹੜਾ, ਉਹਦਾ ਬਣਵਾਇਆ ਆਪ।
ਹਾਂ,
ਬਹੁਤ ਮਜ਼ਬੂਤ ਆ, ਹੈਵੀ ਆ।
ਅੱਛਾ,
ਹਾਂਜੀ, ਦੂਜਾ ਮਾੜਾ ਤੇ ਟਿਕਣਾ ਨਹੀਂ ਇਹਦੇ ਵਿੱਚ, ਭਾਰ ਬਹੁਤ ਜ਼ਿਆਦਾ ਹੈ।
ਤੇ ਇਹ ਇਹ ਥੱਲਿਓਂ ਫਿਰ ਕਾਫੀ ਬੰਨ ਕੇ ਲਿਆਂਦਾ ਹੋਊਗਾ ਨਾ ਥੱਲੜ ਦੇ ਪਾਸੇ, ਆਪਾਂ ਜੇ ਮੰਨ ਕੇ ਚੱਲੀਏ ਵੀ ਮਗਰਾ ਮੱਡ ਗਾਰਡ ਦੇ ਨਾਲ, ਹਨਾ, ਮੱਡ ਗਾਰਡ ਦੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਫਿਟਿੰਗ ਹਾਂਜੀ ਵਧੀਆ ਤਰੀਕੇ ਨਾਲ ਕੀਤੀ ਥੱਲੇ ਫਿਟਿੰਗ।
ਨਾਲ, ਕਿਉਂਕਿ ਐਡਾ ਵੱਡਾ ਭਾਰਾ ਮਿਊਜ਼ਿਕ ਸਿਸਟਮ ਜਿਹੜਾ ਆ ਉਹ ਚੁੱਕਣਾ ਵੀ ਬਹੁਤ ਔਖਾ ਆ।
ਹਾਂਜੀ, ਬਿਲਕੁਲ।
ਤੇ ਜਦੋਂ ਇਹ ਮਿਊਜ਼ਿਕ ਸਿਸਟਮ ਤੁਸੀਂ ਫਿੱਟ ਕੀਤਾ ਆ,
ਹਾਂਜੀ,
ਉਦੋਂ ਫਿਰ ਕਿੱਦਾਂ ਫਿੱਟ ਕੀਤਾ ਇਹਨੂੰ ਐਡੇ ਭਾਰੇ ਨੂੰ?
ਉਦੋਂ ਪਹਿਲਾਂ ਮਤਲਬ ਇਹ ਬਕਸਾ ਵਿੱਚ ਲਾਇਆ ਆ, ਫਿਰ ਫਿਰ ਬੇਸ ਇੱਕ ਇੱਕ ਕਰਕੇ ਬੇਸ ਵਿੱਚ ਫਿੱਟ ਕੀਤੀ।
ਅੱਛਾ, ਠੀਕ ਹੈ, ਮਤਲਬ ਇੱਕ ਇੱਕ ਪਾਰਟ ਜਿਹੜਾ ਆ
ਹਾਂਜੀ ਹਾਂਜੀ, ਵੱਖਰਾ ਵੱਖਰਾ ਕਰਕੇ ਲਾਇਆ ਹੈ।
ਵੱਖਰਾ ਵੱਖਰਾ ਕਰਕੇ ਲਾਇਆ।
ਹਾਂਜੀ
ਤੇ ਦੂਸਰੀ ਗੱਲ, ਚਲੋ ਇਹਦੇ ਸਿਸਟਮ ਜਿਹੜਾ ਲੱਗ ਗਿਆ ਸਾਰਾ ਇੰਪੋਰਟ ਹੋ ਗਿਆ ਅਮਰੀਕਾ ਤੋਂ, ਠੀਕ ਹੈ ਜੀ।
ਹਾਂਜੀ
ਤੇ ਇਹਦੇ ਵਾਸਤੇ ਜਿਹੜੀਆਂ ਵਾਇਰ ਜਿਹੜੀਆਂ ਉਹ ਵੀ ਬਹੁਤ ਕੁਆਲਿਟੀ ਵਾਲੀਆਂ ਚਾਹੀਦੀਆਂ ਹੋਣਗੀਆਂ।
ਹਾਂਜੀ, ਵਾਇਰ ਵੀ ਉਧਰੋਂ ਹੀ ਲਿਆਂਦੀ ਆ ਨਾਲ ਹੀ, ਜ਼ੀਰੋ ਗੇਜ ਦੀ ਵਾਇਰ ਲੱਗੀ ਸਾਰੀ ਟੋਟਲ।
ਮਤਲਬ ਜਿੰਨੀ ਵਾਇਰਿੰਗ ਹੋਈ ਆ ਉਹਦੀ ਜਿੰਨੀ ਵਾਇਰ ਆ ਉਹ ਜਿਹੜੀ ਅਮਰੀਕਾ ਤੋਂ ਇੰਪੋਰਟ ਹੋਈ ਆ, ਉੱਥੋਂ ਲਿਆਂਦੀ ਸਾਰੀ, ਤੇ ਸਿਰਫ ਕਿਰਾਇਆ ਸਾਰਾ ਜਿਹੜਾ ਫਿੱਟ ਆ ਉਹ ਇੱਥੇ ਆ ਗਏ।
ਹਾਂਜੀ, ਅਮਰੀਕਾ ਤੋਂ ਆਈ। ਹਾਂਜੀ ਹਾਂਜੀ, ਫਿਟਿੰਗ ਉਹਨਾਂ ਕੋਲ ਕਰਾਈ ਆਟੋ ਲੈਂਡ ਵਾਲੇ ਵੀਰ ਕੋਲ।
ਐਡੇ ਵੱਡੇ ਸਿਸਟਮ ਨੂੰ ਚਲਾਉਣ ਵਾਸਤੇ ਜਿਹੜਾ ਬੈਟਰੀਆਂ ਦਾ ਜਾਂ ਵਾਇਰਿੰਗ ਦਾ ਉਹ ਪ੍ਰਬੰਧ ਕੀ ਕੀਤਾ?
ਹਾਂਜੀ, ਬੈਟਰੀਆਂ ਡੇਢ ਡੇਢ ਸੌ ਦੇ ਦੋ ਬੈਟਰੀ ਰੱਖੇ ਆ, ਇੱਕ ਸੌ ਦੀ ਰੱਖੀ ਅੱਗੇ ਬੈਟਰੀ।
ਅੱਛਾ ਜੀ, ਇੱਕ ਅੱਗੇ ਪੇ ਬੈਟਰੀ ਰੱਖੀ ਆ, ਇੱਕ ਉਹ ਟਾਇਰ ਦੇ ਨਾਲ ਲੱਗੀ ਆ ਖੱਬੇ ਪਾਸੇ, ਤੇ ਇੱਕ ਸੱਜੇ ਪਾਸੇ ਲੱਗੀ ਆ।
ਹਾਂਜੀ, ਸੌ ਦੀ ਹੈ। ਹਾਂਜੀ, ਇਹ ਡੇਢ ਸੌ ਤੇ ਇੱਕ ਉਧਰ, ਉਹ ਵੀ ਡੇਢ ਸੌ ਬੈਟਰਾ ਡੇਢ ਸੌ ਦਾ।
ਅੱਛਾ
ਹਾਂਜੀ, ਤੇ ਨਾਲ ਇਹਦੇ ਅਲਟਰਨੇਟਰ ਲਾਏ ਆ ਮੈਕਮੈਨ ਦੇ, ਤਿੰਨ ਸੌ ਸੱਤਰ ਦਾ ਅੱਗੇ ਲੱਗਾ ਆ ਅੰਪੇਅਰ ਦਾ, ਤੇ ਚਾਰ ਸੌ ਦਾ ਪਿੱਛੇ ਲੱਗਾ ਸੀ, ਹੁਣ ਹੱਲਾਂ ਹੁੱਲਾਂ ਪਾਈਆਂ ਉਹਦਾ ਕਰਕੇ ਲਾਇਆ ਆ।
ਅੱਛਾ, ਠੀਕ ਹੈ ਠੀਕ ਹੈ,
ਹਾਂਜੀ, ਦੋ ਦੋ ਵਰਤੀ ਦੇ ਆਪਾਂ।
ਮਤਲਬ ਦੋ ਵਰਤਦੇ ਜੇ, ਠੀਕ ਹੈ।
ਹਾਂਜੀ
ਹੁਣ ਮੰਨ ਲਓ ਜਿਹੜਾ ਆਪਣਾ ਇੱਕ ਲੱਥਾ ਆ, ਹਾਂਜੀ, ਤੇ ਉਹ ਥੱਲੇ ਵਾਲੀਆਂ ਬੇਸਾਂ ਦਾ ਵਾ,
ਹਾਂਜੀ, ਨਹੀਂ ਫਿਰ ਥੱਲੇ ਵਾਲੀਆਂ ਚੱਲਦੀਆਂ ਨੇ।
ਮਤਲਬ ਜੇ ਆਪਾਂ ਪਿਛਲਾ ਅਲਟਰਨੇਟਰ ਲਾਤਾ ਤਾਂ ਫਿਰ ਥੱਲੇ ਵਾਲੇ ਨਹੀਂ ਚੱਲਦੀ,
ਹਾਂਜੀ, ਫਿਰ ਉੱਪਰ ਵਾਲੀਆਂ ਦੋ ਹੀ ਚੱਲਣੀਆਂ, ਹੁਣ ਦੋ ਹੀ ਚੱਲਣ ਡੀਆਂ ਉੱਪਰ ਵਾਲੀਆਂ।
ਉੱਪਰ ਵਾਲੀਆਂ ਦੋ ਹੀ ਚੱਲਣ ਡੀਆਂ।
ਹਾਂਜੀ ਹਾਂਜੀ
ਠੀਕ ਹੈ ਜੀ। ਅਹ ਭੈਣੋ ਤੇ ਭਰਾਓ, ਮਿਊਜ਼ਿਕ ਸਿਸਟਮ ਤੁਹਾਨੂੰ ਚਲਾ ਕੇ ਤਾਂ ਨਹੀਂ ਦਿਖਾਇਆ ਕਿਉਂਕਿ YouTube ਤੇ ਤੁਹਾਨੂੰ ਪਤਾ ਹੀ ਆ ਕਿ ਕਾਪੀਰਾਈਟ ਦਾ ਬੜਾ ਮਸਲਾ ਰਹਿੰਦਾ ਆ। ਤੇ ਤੁਸੀਂ ਮੇਰੀ ਇੰਸਟਾਗ੍ਰਾਮ ਮਨਜਿੰਦਰ ਘੁਮਾਣ ਤੇ ਫੇਸਬੁੱਕ ਪੇਜ ਮਨਜਿੰਦਰ ਸਿੰਘ ਘੁਮਾਣ ਤੇ ਜਾ ਕੇ ਸਿਸਟਮ ਦੀ ਜਿਹੜੀ ਆਵਾਜ਼ ਸੁਣ ਸਕਦੇ ਜੇ। ਤੇ ਇਸ ਤੋਂ ਇਲਾਵਾ ਰਵਿੰਦਰ, ਜਿਹੜੀ ਆਪਣੇ ਉੱਪਰ ਹੁੱਡ ਲੱਗੀ ਆ, ਹੁੱਡ ਵੀ ਸੱਤ ਲੱਖ ਦੇ ਵਿੱਚ ਹੀ ਲੱਗੀ ਆ ਕਿ ਜਾਂ ਉਹ ਵੱਖਰੀ ਆ?
ਹਾਂਜੀ, ਨਹੀਂ, ਉਹ ਹੁੱਡ ਤੇ ਆਪਣਾ ਟਰੈਕਟਰ ਦੇ ਨਾਲ ਹੀ ਉਦੋਂ ਲਵਾਈ ਸੀ, ਉਹ ਵੱਖਰਾ ਹੈ ਸਾਰਾ।
ਅੱਛਾ, ਉਹ ਵਾਲਾ ਜਿਹੜਾ ਉਹ ਡਿਜ਼ਾਈਨਿੰਗ ਆ ਸਾਰੀ?
ਹਾਂਜੀ, ਇਹ ਸੀਲ ਡਾਊਨ ਸੀਲਿੰਗ ਨਾਲ ਹੀ ਹੈ, ਵਿੱਚ ਹੀ ਹੈ।
ਡਾਊਨ ਸੀਲਿੰਗ ਇਹਦੇ ਵਿੱਚ ਆ।
ਹਾਂਜੀ ਹਾਂਜੀ, ਇਹ ਸਾਰਾ ਕੰਮ ਆਟੋ ਲੈਂਡ ਵਾਲੇ ਵੀਰ ਕੋ ਕਰਾਇਆ ਨਵੇਂ ਸ਼ਹਿਰੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਬਾਕੀ ਸਿਸਟਮ ਆ ਇਹਦਾ ਵਾਇਰਿੰਗ ਦਾ, ਤੇ ਉਹ ਜਿਹੜਾ ਟਰੈਕਟਰ ਦੇ ਬਾਕੀ ਸਿਸਟਮ ਵਾਇਰਿੰਗ ਦੇ ਨਾਲ ਹੀ ਆ ਕਿ ਜਾਂ ਉਹ ਵੱਖਰਾ ਵਾਇਰਿੰਗ ਦਾ ਸਾਰਾ?
ਹਾਂਜੀ, ਨਹੀਂ, ਉਹ ਸੈਪਰੇਟ ਆ ਸਾਰਾ,
ਮਤਲਬ ਉਹਦਾ ਟਰੈਕਟਰ ਦੀ ਵਾਇਰਿੰਗ ਨਾਲ ਕੋਈ ਲੈਣ ਦੇਣ ਨਹੀਂ ਗਾ।
ਕੋਈ ਲੈਣ ਦੇਣ ਨਹੀਂ ਹੈ, ਕਿਉਂਕਿ ਟਰੈਕਟਰ ਦੀ ਵਾਇਰ ਵਾਇਰ ਜਿਹੜੀ ਆ ਉਹ ਬਿਲਕੁਲ ਛੋਟੀ ਆ, ਲਾਈਟ ਹੁੰਦਾ ਹੈ ਸਾਰਾ ਕੁਝ।
ਹਾਂ ਹਾਂ,
ਉਹਦੇ 'ਚ ਜ਼ੀਰੋ ਗੇਜ ਦੀਆਂ ਤਾਰਾਂ ਪਾਈਆਂ ਸਾਰੀਆਂ ਹੀ।
ਮਤਲਬ ਉਹਨੂੰ ਵੱਖਰਾ ਹੀ ਸਿਸਟਮ ਦਿੱਤਾ ਸਾਰਾ।
ਹਾਂਜੀ
ਅੱਛਾ ਰਵਿੰਦਰ, ਇੱਕ ਚੀਜ਼ ਮੈਂ ਹੋਰ ਨੋਟ ਕਰ ਰਿਹਾ, ਤੁਸੀਂ ਜਿਹੜਾ ਸਲੈਂਸਰ ਆ ਉਹ ਥੱਲੇ ਨੂੰ ਕਿਉਂ ਲਾਇਆ ਇਹਦਾ?
ਹਾਂਜੀ, ਇਹ ਆਪਣਾ ਛਤੜੀ ਉੱਚੀ ਆ ਨਾ, ਤੇ ਤਾਂ ਨੂੰ ਜਦੋਂ ਇਹ ਧੂੰਆਂ ਸਾਰਾ ਹੀ ਆਪਣੇ ਤੇ ਆਉਂਦਾ ਹੈ ਜਦੋਂ ਆਪਾਂ ਭਜਾਉਂਦੇ ਆ ਟਰੈਕਟਰ ਜਾਂ ਰੇਸ ਦਿੰਦੇ ਆ, ਤੇ ਇਸ ਕਰਕੇ ਇਹਨੂੰ ਥੱਲੇ ਨੂੰ ਕਰਾਤਾ ਫਿਰ।
ਹਾਂ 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 ਹਾਂ। ਅੱਛਾ, ਮਤਲਬ ਇਹ ਉੱਚਾ ਹੋਣ ਕਰਕੇ, ਇਸ ਬਾਕਸ ਜਿਹੜੇ ਉੱਚਾ ਹੋਣ ਕਰਕੇ ਧੂੰਆਂ ਜਿਹੜਾ ਉਹ ਪਿੱਛੇ ਨੂੰ ਨਹੀਂ ਜਾਂਦਾ ਹੋਣਾ, ਹੈਨਾ?
ਹਾਂਜੀ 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 ਬਿਲਕੁਲ।
ਤੇ ਸੇਕ ਵੀ ਵੱਜਦਾ ਹੋਊਗਾ ਫਿਰ ਥੋੜਾ ਬਹੁਤਾ।
ਸੇਕ ਵੀ ਆ ਵੱਜਦਾ ਹੀ, ਜਦੋਂ ਗਰਮ ਹੁੰਦਾ ਹੈ ਸਲੈਂਸਰ।
ਠੀਕ ਹੈ।
ਹਾਂਜੀ।
ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਸਾਰਿਆਂ ਨੇ ਗੱਲਬਾਤ ਸੁਣੀ, ਇਹ ਸਿਸਟਮ ਕਿੰਨੇ ਦਾ ਲੱਗਾ ਆ, ਕਿਹੜੀ ਕਿਹੜੀ ਇਹਦੇ ਵਿੱਚ ਚੀਜ਼ ਲੱਗੀ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਕੀਤੀਆਂ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ, ਲਾਈਕ ਸ਼ੇਅਰ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ।